15 ਅਗਸਤ 1936 ਦਾ ਦਿਨ, ਸਮਾਂ ਸਵੇਰੇ ਸੀ 11 ਵਜੇ ਦਾ। ਬਰਲਿਨ ਦੇ ਓਲੰਪਿਕ ਸਟੇਡੀਅਮ ਵਿੱਚ ਭਾਰਤ ਅਤੇ ਜਰਮਨੀ ਦੀਆਂ ਹਾਕੀ ਦੀਆਂ ਟੀਮਾਂ ਖੇਡਣ ਲਈ ਆਹਮੋ ਸਾਹਮਣੇ ਸਨ ਤੇ ਭਾਰਤੀ ਟੀਮ ਕੁਝ ਸਹਿਮੀ ਹੋਈ ਸੀ, ਕਿਉਂਕਿ ਜਰਮਨੀ ਦੀ ਟੀਮ ਨਾਲ ਅਭਿਆਸੀ ਮੈਚ ਖੇਡਦਿਆਂ ਖੇਡਦਿਆਂ ਭਾਰਤੀ ਟੀਮ ਬੁਰੀ ਤਰ੍ਹਾਂ ਹਾਰ ਗਈ ਸੀ। ਪਰ ਟੀਮ ਦੇ ਕੈਪਟਨ ਮੇਜਰ ਧਿਆਨ ਚੰਦ ਸੀ ਜੋ ਉਹ ਚੜ੍ਹਦੀ ਕਲਾ ਵਿੱਚ ਨਜ਼ਰ ਆ ਰਹੇ ਸਨ। ਤੇ ਜਦੋਂ ਮੈਚ ਸ਼ੁਰੂ ਹੋਇਆ ਨਾ, ਤਾਂ ਮੇਜਰ ਧਿਆਨ ਚੰਦ ਹਾਕੀ ਦੇ ਸਟਿੱਕ ਦੇ ਨਾਲ ਵਿਰੋਧੀ ਟੀਮ ਦੀ ਖਿਡਾਰੀਆਂ ਨੂੰ ਝੁਕਾਣੀ ਦੇਣ ਲਈ ਗੇਂਦ ਨੂੰ ਕਦੇ ਖੱਬੇ, ਕਦੇ ਸੱਜੇ, ਕਦੇ ਅੱਗੇ, ਕਦੇ ਪਿੱਛੇ ਨੂੰ ਕਰਦੇ ਹੋਏ ਡੀ ਤੱਕ ਪਹੁੰਚ ਜਾਂਦੇ ਸਨ। ਉਸ ਦੀ ਟੀਮ ਦੇ ਬਾਕੀ ਖਿਡਾਰੀ ਵੀ ਹੌਸਲੇ ਵਿੱਚ ਹੋ ਗਏ, ਜਦੋਂ ਮੇਜਰ ਧਿਆਨ ਚੰਦ ਆਪਣੀ ਹਾਕੀ ਨੂੰ ਜਿਹੜਾ ਵਾ ਕਦੀ ਖੱਬੇ ਕਦੀ ਸੱਜੇ ਕਰਦੇ ਸੀ ਵੀ ਵਿਰੋਧੀ ਟੀਮ ਨੂੰ ਝੁਕਾਣੀ ਦੇਣ ਵਾਸਤੇ, ਤੇ ਬਾਕੀ ਜਿਹੜੀ ਟੀਮ ਦੇ ਮੈਂਬਰ ਸਨ, ਉਹ ਵੀ ਉਹਨਾਂ ਨੂੰ ਦੇਖ ਕੇ ਹੌਸਲੇ ਵਿੱਚ ਆ ਜਾਂਦੇ ਸਨ। ਫਿਰ ਕੀ, ਫਿਰ ਭਾਰਤੀ ਟੀਮ ਇੱਕ ਤੋਂ ਪਿੱਛੋਂ ਇੱਕ, ਇੱਕ, ਇੱਕ ਕਰਕੇ ਅੱਠ ਗੋਲ ਕਰ ਦਿੰਦੀ ਹੈ ਤੇ ਇਕੱਲਾ ਧਿਆਨ ਚੰਦ ਜੀ ਸੀ ਜੋ ਉਹ ਚਾਰ ਗੋਲ ਕਰ ਦਿੰਦੇ ਸਨ। ਇਸ ਤਰ੍ਹਾਂ ਭਾਰਤ ਮੈਚ ਜਿੱਤ ਗਿਆ ਤੇ ਚੁਫੇਰੇ ਹਰ ਪਾਸੇ ਭਾਰਤੀ ਟੀਮ ਦੀ ਜੈ ਜੈਕਾਰ ਹੋ ਗਈ। ਕਿਹਦੇ ਕਰਕੇ? ਸਿਰਫ ਇੱਕ ਜਾਦੂਗਰ ਹਾਕੀ ਦਾ ਮੇਜਰ ਧਿਆਨ ਚੰਦ ਜੀ ਕਰਕੇ। 10 ਦੇ ਦਮ ਤੇ 52 ਸਾਲਾਂ ਬਾਅਦ ਇਤਿਹਾਸ ਰਚਿਆ ਗਿਆ ਹੈ। ਜੀ ਹਾਂ, ਹਾਕੀ ਵਿੱਚ ਭਾਰਤ ਨੇ ਸਪੇਨ ਨੂੰ ਹਰਾ ਕੇ ਓਲੰਪਿਕ ਵਿੱਚ ਦੂਜਾ ਕਾਂਸੀ ਦਾ ਤਗਮਾ ਜਿੱਤ ਲਿਆ ਹੈ। ਤੇ ਇਸ ਵਿੱਚ ਹਾਕੀ ਦੇ ਵਿੱਚ ਪੰਜਾਬ ਦੇ 10 ਜਿਹੜੇ ਆ ਦਮਦਾਰ ਖਿਲਾੜੀ ਵੀ ਮੌਜੂਦ ਹਨ। ਕੀ ਤੁਹਾਨੂੰ ਹਾਕੀ ਦੇ ਜਾਦੂਗਰ ਦਾ ਨਾਮ ਵੀ ਪਤਾ ਹੈ? ਅਸੀਂ ਹਾਕੀ ਦੀ ਜਿਹੜੀ ਖੇਡ ਹੈਗੀ ਆ, ਜੋ ਸਾਡੀ ਰਾਸ਼ਟਰੀ ਖੇਡ ਹੈ, ਉਹਦੇ ਵਿੱਚ ਤੇ ਅਸੀਂ ਤਗਮਾ ਜਿੱਤ ਲਿਆ ਕਾਂਸੀ ਦਾ, ਤੇ ਬਹੁਤ ਖੁਸ਼ੀ ਦੀ ਗੱਲ ਹੈਗੀ ਆ ਕਿ 52 ਸਾਲਾਂ ਬਾਅਦ ਜਿਹੜਾ ਓਲੰਪਿਕ ਜਿਹੜਾ ਵਾ ਉਹ ਜਿੱਤਿਆ ਗਿਆ। ਇਤਿਹਾਸਿਕ ਜਿੱਤ ਹੋਈ ਹੈ, ਸਪੇਨ ਨੂੰ ਹਰਾਇਆ ਏ ਭਾਰਤ ਨੇ, ਜਿਹਦੇ ਵਿੱਚ 10 ਪੰਜਾਬ ਦੇ ਦਮਦਾਰ ਖਿਲਾੜੀ ਵੀ ਸ਼ਾਮਲ ਹਨ। ਤੇ ਇਹਦੇ ਵਿੱਚ ਹਰਮਨਪ੍ਰੀਤ ਜਿਹੜਾ ਏ, ਹਰਮਨਪ੍ਰੀਤ ਸਿੰਘ, ਉਸਨੇ ਕੁੱਲ 10 ਗੋਲ ਦਾਗੇ। 10 ਗੋਲ ਇਕੱਲੇ ਹਰਮਨਪ੍ਰੀਤ ਸਿੰਘ ਨੇ ਹੀ ਦਾਗੇ ਹੈ। ਤੇ ਤਾਂ ਇਹਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹਾਕੀ ਦਾ ਜਾਦੂਗਰ ਜਿਹੜਾ ਵੈ, ਉਹ ਕੌਣ ਸੀ, ਕੀ ਨਾਮ ਸੀ ਉਹਦਾ, ਕੀ ਉਹਦਾ ਮਤਲਬ ਕਿ ਕਿੰਨਾ ਉਹਨੇ ਜਿਹੜਾ ਵਾ, ਕੀ ਕੁਝ ਉਹਨੇ ਨਾਮਣਾ ਖੱਟਿਆ ਹਾਕੀ ਦੇ ਵਿੱਚ। ਅਸੀਂ ਗੱਲ ਕਰਦੇ ਪਏ ਹਾਂ ਹਾਕੀ ਦੇ ਜਾਦੂਗਰ ਮੇਜਰ ਧਿਆਨ ਚੰਦ ਦੀ।
ਮੇਜਰ ਧਿਆਨ ਚੰਦ ਭਾਰਤ ਦਾ ਇੱਕ ਪ੍ਰਸਿੱਧ ਹਾਕੀ ਖਿਡਾਰੀ ਸੀ ਤੇ ਉਸਨੇ ਆਪਣੀ ਅਨੋਖੀ ਖੇਡ ਸ਼ੈਲੀ ਸਦਕਾ ਭਾਰਤ ਦਾ ਨਾਂ ਵਿਸ਼ਵ ਪੱਧਰ 'ਤੇ ਚਮਕਾਇਆ ਤੇ ਖੇਡਾਂ ਦੇ ਖੇਤਰ ਵਿੱਚ ਅੰਤਰਰਾਸ਼ਟਰੀ ਪੱਧਰ 'ਤੇ ਕਈ ਸੋਨੇ ਤੇ ਚਾਂਦੀ ਦੇ ਤਗਮੇ ਵੀ ਜਿੱਤੇ। ਮੇਜਰ ਧਿਆਨ ਚੰਦ ਦਾ ਜਨਮ ਜਿਹੜਾ ਹੈ ਨਾ, ਉਹ ਹੋਇਆ 29 ਅਗਸਤ 1905 ਈਸਵੀ ਨੂੰ ਇਲਾਹਾਬਾਦ ਵਿਖੇ। ਆਪ ਦੇ ਪਿਤਾ ਦਾ ਨਾਮ ਸੀ ਸਮੇਸ਼ਵਰ ਦੱਤ, ਸਮੇਸ਼ਵਰ ਦੱਤ ਪਿਤਾ ਜੀ ਦਾ ਨਾਮ। ਧਿਆਨ ਚੰਦ ਦੇ ਪਿਤਾ ਅਤੇ ਵੱਡੇ ਭਰਾ ਰੂਪ ਸਿੰਘ ਵੀ ਹਾਕੀ ਦੇ ਉੱਘੇ ਖਿਡਾਰੀ ਸਨ। ਇਸ ਤਰ੍ਹਾਂ ਕਹਿ ਲਓ ਕਿ ਧਿਆਨ ਚੰਦ ਨੂੰ, ਮੇਜਰ ਧਿਆਨ ਚੰਦ ਨੂੰ ਹਾਕੀ ਦੀ ਜਿਹੜੀ ਖੇਡ ਜਿਹੜੀ ਹੈਗੀ ਆ, ਉਹ ਵਿਰਾਸਤ ਵਿੱਚੋਂ ਹੀ ਮਿਲੀ। ਤੇ ਆਪ ਦੇ ਪਿਤਾ ਜੀ ਜਿਹੜੇ ਆ, ਉਹ ਬ੍ਰਿਟਿਸ਼ ਇੰਡੀਅਨ ਆਰਮੀ ਵਿੱਚ ਜਿਹੜੇ ਸੀ, ਉਹ ਨੌਕਰੀ ਕਰਦੇ ਸਨ। ਮੇਜਰ ਧਿਆਨ ਚੰਦ ਜਦੋਂ 16 ਸਾਲ ਦੀ ਉਮਰ ਹੋਈ ਉਹਨਾਂ ਦੀ, ਤਾਂ ਉਹ ਸਿਪਾਹੀ ਦੇ ਤੌਰ ਵਿੱਚ ਜਿਹੜੇ ਆ, ਉਹ ਫੌਜ ਵਿੱਚ ਭਰਤੀ ਹੋ ਗਏ ਸਨ। ਤੇ ਉੱਥੇ ਉਸ ਨੂੰ ਇੱਕ ਸੂਬੇਦਾਰ ਮੇਜਰ ਤਿਵਾੜੀ ਨੇ ਹਾਕੀ ਦੀ ਖੇਡ ਖੇਡਣ ਲਈ ਪ੍ਰੇਰਿਆ। ਤੇ ਧਿਆਨ ਚੰਦ ਜਿਹੜੇ ਸੀ, ਉਹ ਫੌਜ ਦੀ ਡਿਊਟੀ ਕਰਨ ਤੋਂ ਬਾਅਦ ਸ਼ਾਮ ਨੂੰ ਦੇਰ ਰਾਤ ਤੱਕ ਜਿਹੜੇ ਸੀ, ਉਹ ਚੰਦ ਦੀ ਰੋਸ਼ਨੀ ਵਿੱਚ ਪੂਰੀ ਲਗਨ ਦੇ ਨਾਲ ਹਾਕੀ ਦਾ ਅਭਿਆਸ ਕਰਦੇ ਸਨ। 1922 ਈਸਵੀ ਤੋਂ ਲੈ ਕੇ 1926 ਈਸਵੀ ਤੱਕ ਸੈਨਾ ਦੇ ਖੇਡ ਮੁਕਾਬਲਿਆਂ ਵਿੱਚ ਜਿਹੜਾ ਸੀ, ਉਹ ਮੇਜਰ ਧਿਆਨ ਚੰਦ ਨੇ ਜਿਹੜਾ ਸੀ, ਉਹ ਭਾਗ ਲੈਂਦੇ ਰਹੇ। ਤੇ ਦਿੱਲੀ ਵਿਖੇ ਹੋਏ ਸਾਲਾਨਾ ਖੇਡ ਮੁਕਾਬਲੇ ਦੇ ਵਿੱਚ ਵੀ ਧਿਆਨ ਚੰਦ ਦੀ ਜਿਹੜੀ ਖੇਡ ਨੂੰ, ਹਾਕੀ ਦੀ ਖੇਡ ਨੂੰ ਜਿਹੜਾ ਸੀ, ਉਹ ਕਾਫੀ ਸਲਾਹਿਆ ਗਿਆ। ਮੇਜਰ ਧਿਆਨ ਚੰਦ ਜੀ ਨੇ 13 ਮਈ 1926 ਈਸਵੀ ਨੂੰ ਨਿਊਜ਼ੀਲੈਂਡ ਵਿੱਚ ਪਹਿਲਾ ਅੰਤਰਰਾਸ਼ਟਰੀ ਮੈਚ ਖੇਡਿਆ ਤੇ ਨਿਊਜ਼ੀਲੈਂਡ ਵਿਖੇ ਕੁੱਲ 21 ਮੈਚ ਖੇਡੇ ਗਏ ਸਨ, ਜਿਨ੍ਹਾਂ ਵਿੱਚੋਂ 18 ਮੈਚ ਭਾਰਤੀ ਟੀਮ ਦੇ ਮੇਜਰ ਧਿਆਨ ਚੰਦ ਦੀ ਬਿਹਤਰੀਨ ਖੇਡ ਸਦਕਾ ਜਿੱਤੇ ਤੇ ਦੋ ਮੈਚ ਜਿਹੜੇ ਸੀ, ਉਹ ਸਫਲ ਵੀ ਰਹੇ, ਬਰਾਬਰ ਰਹੇ। ਸਿਰਫ ਇੱਕ ਮੈਚ ਹੀ ਜਿਹੜਾ ਸੀ, ਉਹ ਭਾਰਤ ਹਾਰਿਆ ਸੀ। 1928 ਈਸਵੀ ਦੇ ਵਿੱਚ ਐਮਸਟਰਡਮ ਓਲੰਪਿਕ ਖੇਡਾਂ ਵਿੱਚ ਪਹਿਲੀ ਵਾਰ ਭਾਰਤੀ ਟੀਮ ਨੇ ਭਾਗ ਲਿਆ ਸੀ ਤੇ ਇਹਨਾਂ ਓਲੰਪਿਕ ਖੇਡਾਂ ਵਿੱਚ ਸ਼ੁਰੂਆਤੀ ਮੈਚ ਜਿੱਤਣ ਤੋਂ ਬਾਅਦ ਭਾਰਤ ਨੇ ਆਸਟ੍ਰੇਲੀਆ ਨੂੰ 6, ਬੈਲਜੀਅਮ ਨੂੰ 9, ਡੈਨਮਾਰਕ ਨੂੰ 5, ਸਵਿਟਜ਼ਰਲੈਂਡ ਨੂੰ 6 ਅਤੇ ਫਾਈਨਲ ਵਿੱਚ ਹਾਲੈਂਡ ਨੂੰ 3 ਗੋਲਾਂ ਦੇ ਨਾਲ ਹਰਾਇਆ ਸੀ ਅਤੇ ਭਾਰਤ ਜਿਹੜਾ ਸੀ, ਉਹ ਓਲੰਪਿਕ ਖੇਡਾਂ 'ਚ ਹਾਕੀ ਦਾ ਚੈਂਪੀਅਨ ਬਣਿਆ ਸੀ। ਇਸ ਫਾਈਨਲ ਮੈਚ 'ਚ ਤਿੰਨ ਗੋਲਾਂ 'ਚੋਂ ਦੋ ਗੋਲ ਇਕੱਲੇ ਹੀ ਮੇਜਰ ਧਿਆਨ ਚੰਦ ਜੀ ਨੇ ਕੀਤੇ ਸਨ। ਇਸੇ ਤਰ੍ਹਾਂ 1932 ਈਸਵੀ ਵਿੱਚ ਲਾਸ ਐਂਜਲਸ ਓਲੰਪਿਕ ਵਿੱਚ ਭਾਰਤੀ ਟੀਮ ਨੇ ਭਾਗ ਲਿਆ ਤੇ ਇਹਦੇ ਵਿੱਚ ਵੀ ਧਿਆਨ ਚੰਦ ਜੀ ਨੇ ਸੈਂਟਰ ਫਾਰਵਰਡ ਦੇ ਰੂਪ ਵਿੱਚ ਅਹਿਮ ਭੂਮਿਕਾ ਨਿਭਾਈ। ਓਲੰਪਿਕ ਖੇਡਾਂ ਦੇ ਦੌਰਾਨ ਭਾਰਤੀ ਟੀਮ ਨੇ ਕੁੱਲ 262 ਗੋਲ ਕੀਤੇ ਸਨ, ਜਿਨ੍ਹਾਂ ਵਿੱਚੋਂ 101 ਗੋਲ ਇਕੱਲੇ ਹੀ ਧਿਆਨ ਚੰਦ ਜੀ ਨੇ ਦਾਗੇ ਸਨ।
ਇਹਨਾਂ ਖੇਡਾਂ ਤੋਂ ਬਾਅਦ ਮੇਜਰ ਧਿਆਨ ਚੰਦ ਜੀ ਦਾ ਨਾਂ ਦੁਨੀਆ ਦੇ ਚੋਟੀ ਦੇ ਖਿਡਾਰੀਆਂ ਵਿੱਚ ਸ਼ਾਮਿਲ ਹੋ ਗਿਆ ਸੀ। ਇੱਕ ਵਾਰ ਹਾਲੈਂਡ ਵਿੱਚ ਧਿਆਨ ਚੰਦ ਦੀ ਹਾਕੀ ਜੋ ਸਟਿੱਕ ਹੈਗੀ ਆ, ਉਹ ਤੋੜ ਕੇ ਵੇਖੀ ਗਈ ਸੀ ਕਿ ਕਿਤੇ ਇਸ ਖਿਡਾਰੀ ਨੇ ਆਪਣੀ ਸਟਿੱਕ ਵਿੱਚ ਕੋਈ ਚੁੰਬਕ ਜਿਹੀ ਚੀਜ਼ ਤਾਂ ਨਹੀਂ ਫਿੱਟ ਕੀਤੀ ਹੋਈ, ਵੀ ਜਿਹੜਾ ਇਹ ਹਰ ਗੋਲ ਜਿਹੜਾ ਹੈਗਾ ਵਾ ਉਹ ਜਿੱਤੀ ਜਾਂਦਾ, ਕੋਈ ਮਤਲਬ ਕਿ ਕੋਈ ਹਾਰਦਾ ਨਹੀਂ ਹੈਗਾ। ਅਸਲ ਦੇ ਵਿੱਚ ਧਿਆਨ ਚੰਦ ਜੀ ਦਾ ਗੇਂਦ ਉੱਪਰ, ਆਪਣੀ ਗੇਂਦ ਉੱਪਰ ਬਹੁਤ ਹੀ ਕਾਬੂ ਸੀ ਅਤੇ ਉਸ ਦੀ ਗੇਂਦ ਉਸਦੀ ਹਾਕੀ ਤੋਂ ਵੱਖ ਨਹੀਂ ਸੀ ਹੁੰਦੀ ਅਤੇ ਕਈ ਲੋਕ ਤਾਂ ਮੰਨਦੇ ਸਨ ਕਿ ਉਹਨਾਂ ਦੀ ਹਾਕੀ ਇੱਕ ਜਾਦੂਈ ਹਾਕੀ ਹੈ। ਉਹਨਾਂ ਨੇ ਆਪਣੀ ਇਸ ਕਮਾਲ ਦੀ ਖੇਡ ਨਾਲ ਜਰਮਨੀ ਦੇ ਤਾਨਾਸ਼ਾਹ ਹਿਟਲਰ ਦਾ ਵੀ ਦਿਲ ਜਿਹੜਾ ਸੀ ਉਹ ਜਿੱਤ ਲਿਆ ਸੀ ਅਤੇ ਹਿਟਲਰ ਨੇ ਧਿਆਨ ਚੰਦ ਨੂੰ ਜਰਮਨੀ ਵੱਲੋਂ ਖੇਡਣ ਦੀ ਪੇਸ਼ਕਸ਼ ਵੀ ਕੀਤੀ ਸੀ ਅਤੇ ਫੌਜ ਵਿੱਚ ਵੱਡਾ ਅਹੁਦਾ ਦੇਣ ਦਾ ਲਾਲਚ ਵੀ ਦਿੱਤਾ ਸੀ ਹਿਟਲਰ ਨੇ, ਜਰਮਨੀ ਦਾ ਜੋ ਤਾਨਾਸ਼ਾਹ ਸੀ। ਪਰੰਤੂ ਧਿਆਨ ਚੰਦ ਜੀ ਨੇ ਆਪਣੇ ਦੇਸ਼ ਭਾਰਤ ਵੱਲੋਂ ਖੇਡਣਾ ਹੀ ਆਪਣਾ ਜਿਹੜਾ ਸੀ ਉਹ ਗੌਰਵ ਸਮਝਿਆ ਸੀ। ਭਾਰਤ ਸਰਕਾਰ ਦੁਆਰਾ ਵੀ ਮੇਜਰ ਧਿਆਨ ਚੰਦ ਜੀ ਦੀ ਅਨੋਖੀ ਖੇਡ ਪ੍ਰਤਿਭਾ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ 1956 ਈਸਵੀ ਵਿੱਚ ਪਦਮ ਭੂਸ਼ਣ ਦੇ ਕੇ ਸਨਮਾਨਿਤ ਕੀਤਾ ਗਿਆ। ਧਿਆਨ ਚੰਦ ਜੀ ਦਾ ਜਨਮ ਦਿਨ ਬਤੌਰ ਨੈਸ਼ਨਲ ਸਪੋਰਟਸ ਡੇ ਪੂਰੇ ਭਾਰਤ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਧਿਆਨ ਚੰਦ ਜੀ ਦਾ ਬੁੱਤ ਜਿਹੜਾ ਹੈ, ਸਟੈਚੂ ਜੋ ਹੈ, ਆਸਟ੍ਰੇਲੀਆ ਦੇ ਸ਼ਹਿਰ ਵਿਆਨਾ ਵਿਖੇ ਲੱਗਿਆ ਹੋਇਆ ਹੈ ਅਤੇ ਇਸ ਬੁੱਤ ਵਿੱਚ ਧਿਆਨ ਚੰਦ ਜੀ ਦੇ ਚਾਰ ਹੱਥਾਂ ਵਿੱਚ ਚਾਰ ਹਾਕੀਆਂ ਫੜੀਆਂ ਹੋਈਆਂ ਦਿਖਾਈ ਦਿੰਦੀਆਂ ਹਨ। ਇਹ ਬੁੱਤ ਉਹਨਾਂ ਦੀ ਅਨੋਖੀ ਖੇਡ ਦਾ ਪ੍ਰਤੀਕ ਹੈ। ਉਹਨਾਂ ਦੇ ਪੁੱਤਰ ਅਸ਼ੋਕ ਕੁਮਾਰ ਨੇ ਵੀ ਭਾਰਤੀ ਹਾਕੀ ਟੀਮ ਨੂੰ ਵਿਸ਼ਵ ਕੱਪ, ਓਲੰਪਿਕ ਅਤੇ ਏਸ਼ੀਆ ਖੇਡਾਂ 'ਚ ਬਹੁਤ ਸਾਰੇ ਤਗਮੇ ਦਿਵਾਏ ਅਤੇ ਧਿਆਨ ਚੰਦ ਜੀ ਨੂੰ ਪੂਰੇ ਵਿਸ਼ਵ ਵਿੱਚੋਂ ਭਰਵਾਂ ਸਤਿਕਾਰ ਵੀ ਮਿਲਿਆ। ਧਿਆਨ ਚੰਦ ਜੀ ਨੇ ਆਪਣੇ ਖੇਡ ਜੀਵਨ ਵਿੱਚ 1000 ਤੋਂ ਵੱਧ ਗੋਲ ਕੀਤੇ, ਜਿਨ੍ਹਾਂ ਵਿੱਚੋਂ 400 ਤੋਂ ਵੱਧ ਗੋਲ ਅੰਤਰਰਾਸ਼ਟਰੀ ਪੱਧਰ 'ਤੇ ਵੱਖੋ ਵੱਖਰੇ ਦੇਸ਼ਾਂ ਦੀਆਂ ਟੀਮਾਂ ਦੇ ਵਿਰੁੱਧ ਜਿਹੜੇ ਸੀ ਉਹ ਕੀਤੇ ਗਏ ਸਨ। ਧਿਆਨ ਚੰਦ ਜੀ ਦੇ ਇਸ ਖੇਡ ਦੇ ਕਾਰਨ ਸਮੇਂ-ਸਮੇਂ ਸਿਰ ਜਿਹੜੀਆਂ ਜਿੱਤਾਂ ਉਹਨਾਂ ਨੂੰ ਮਿਲਦੀਆਂ ਰਹੀਆਂ, ਉਸ ਦੇ ਨਾਲ ਉਹਨਾਂ ਨੂੰ ਫੌਜ ਵਿੱਚ ਵੀ ਤਰੱਕੀ ਜਿਹੜੀ ਸੀ ਮਿਲਦੀ ਰਹੀ। 3 ਦਸੰਬਰ 1979 ਈਸਵੀ ਨੂੰ ਮੇਜਰ ਧਿਆਨ ਚੰਦ ਜੀ ਦਾ ਦੇਹਾਂਤ ਹੋ ਗਿਆ। ਭਾਰਤੀ ਡਾਕ ਵਿਭਾਗ ਨੇ ਉਹਨਾਂ ਦੀ ਯਾਦ ਵਿੱਚ ਇੱਕ ਡਾਕ ਟਿਕਟ ਜਾਰੀ ਕੀਤੀ। ਮੇਜਰ ਧਿਆਨ ਚੰਦ ਜੀ ਦੀ ਯਾਦ ਵਿੱਚ ਦਿੱਲੀ ਵਿਖੇ ਅੰਤਰਰਾਸ਼ਟਰੀ ਖੇਡ ਸਟੇਡੀਅਮ ਉਹਨਾਂ ਦੇ ਨਾਂ 'ਤੇ ਸਥਾਪਿਤ ਕੀਤਾ ਗਿਆ। ਭਾਰਤ ਸਰਕਾਰ ਨੇ ਆਪ ਦੇ ਜਨਮ ਦਿਨ 'ਤੇ ਰਾਸ਼ਟਰੀ ਖੇਡ ਦਿਵਸ ਦੇ ਤੌਰ 'ਤੇ ਜਿਹੜਾ ਵਾ ਉਹ ਮਨਾਉਣ ਦਾ ਨਿਰਣਾ ਵੀ ਲਿਆ ਹੈ। ਮੇਜਰ ਧਿਆਨ ਚੰਦ ਜੀ ਭਾਰਤ ਮਾਂ ਦੇ ਮਹਾਨ ਸਪੁੱਤਰ ਸਨ ਅਤੇ ਅੱਜ ਹਰ ਭਾਰਤੀ ਨੂੰ ਉਹਨਾਂ 'ਤੇ ਬਹੁਤ ਹੀ ਮਾਣ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਹਾਕੀ ਦੀ ਇਸ ਰੋਚਕ ਜਾਣਕਾਰੀ ਦੇ ਵਿੱਚੋਂ ਜਿਹੜਾ ਸੀ ਉਹ ਬਹੁਤ ਕੁਝ ਜਿਹੜਾ ਸਿੱਖਣ ਨੂੰ ਜਿਹੜਾ ਵਾ ਉਹ ਮਿਲਿਆ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਵੀ ਸਾਡੇ ਵਰਗੇ ਜਿਹੜੇ ਹੈਗੇ ਆ, ਉਹ ਇਹਨਾਂ ਦਾ ਵੀਡੀਓ ਦਾ ਮਹੱਤਵਪੂਰਨ ਜਾਣਕਾਰੀ ਦਾ ਜਿਹੜਾ ਵਾ ਉਹ ਲਾਭ ਪ੍ਰਾਪਤ ਕਰ ਸਕਣ। ਧੰਨਵਾਦ ਜੀ।